ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਲੁਧਿਆਣੇ ਪਹੁੰਚੇ ਹਾਂ ਤੇ ਲੁਧਿਆਣੇ ਜਾਮ ਨਾ ਮਿਲੇ, ਇਹ ਹੋ ਨਹੀਂ ਸਕਦਾ। ਤੇ ਆ ਤੁਹਾਡੇ ਸਾਹਮਣੇ ਤੁਹਾਨੂੰ ਦੇਖ ਹੀ ਰਿਹਾ ਹੋਣਾ, ਮੇਰੀਆਂ ਗੱਡੀਆਂ, ਆਟੋ, ਜਾਮ ਹੀ ਜਾਮ ਪੂਰਾ ਐਨ। ਤੇ ਪੂਰਾ ਗੱਲ ਜਾਮ ਹੀ ਜਾਮ ਹੋ ਗਿਆ। ਇੱਧਰ ਮਾਤਾ ਰਾਣੀ ਚੌਂਕ, ਉਹ ਮਾਤਾ ਦਾ ਮੰਦਿਰ ਆ ਗਿਆ ਇੱਧਰ। ਤੇ ਇੱਧਰ ਰੋਡ ਤੇ ਬੈਠੇ ਬੰਦੇ। ਹਾਂ ਹਾਂ, ਪੂਰੀ ਐਨ ਜ਼ਿੰਦਗੀ ਦਾ ਆਨੰਦ ਲੈ ਰਹੇ ਆ। ਤੇ ਹੁਣ ਆਪਾਂ ਚੱਲਦੇ ਆਂ ਘੰਟਾ ਘਰ ਵੱਲ ਨੂੰ। ਵੀ ਮਿੱਤਰੋ, ਪਹੁੰਚ ਗਏ ਆਪਾਂ ਘੰਟਾ ਘਰ। ਤੇ ਘੰਟਾ ਘਰ ਦੀ ਇਮਾਰਤ ਆਪਣੇ ਸਾਹਮਣੇ ਇਸ ਟਾਈਮ ਸਾਹਮਣੇ ਆ। ਉਹ ਦੇਖੀ ਭਰਾਵਾ, ਰੋਕਦਾ ਸੀਗਾ। ਚਲ ਆ ਜਾਓ, ਇੱਧਰ ਨੂੰ ਜਾਣਾ। ਮਿਹਰਬਾਨੀ, ਧੰਨਵਾਦ। ਨਾ ਨਾ, ਮਿਹਰਬਾਨੀ, thank you. ਤੇ ਘੰਟਾ ਘਰ 'ਚ ਫਿਰ ਦੇਖੋ ਕੱਪੜਿਆਂ ਦੀਆਂ ਸੇਲਾਂ, ਰੌਣਕ ਮੇਲਾ ਪੂਰਾ ਹੁੰਦਾ ਇੱਥੇ। ਇਹ ਦੇਖੋ ਸਟਾਲਾਂ, ਜਿੱਧਰ ਮਰਜੀ ਦੇਖੋ ਰੌਣਕ ਮੇਲਾ ਪੂਰਾ ਐਨ। ਇਹ ਦੇਖੋ ਬੈਲਟਾਂ, ਘੜੀਆਂ, ਟੋਟਲੀ ਸਮਾਨ ਤੁਹਾਨੂੰ ਇੱਥੇ ਮਿਲ ਜੂਗਾ। ਬਾਕੀ ਚਲਾ ਜਾਓ ਅੱਗੇ, ਗੇੜਾ ਕੱਢ ਕੇ ਆਉਨੇ ਆ। ਆ ਗਏ ਲੁਧਿਆਣੇ ਦੇ ਘੰਟਾ ਘਰ, ਦੇਖੋ ਰੌਣਕ ਮੇਲਾ।
ਸੌ ਰੁਪਏ ਦੋ, ਆਜੋ, ਸੌ ਰੁਪਏ ਦੋ, ਆਜੋ, ਸੌ ਰੁਪਏ ਦੋ।
ਦੇਖੋ ਰੌਣਕ ਮੇਲਾ ਪੂਰਾ। ਇਹ ਆ ਲੁਧਿਆਣੇ ਦਾ ਘੰਟਾ ਘਰ। ਅੱਗੇ ਆ ਗਿਆ ਇਹ ਚੌੜਾ ਬਾਜ਼ਾਰ। ਇਹ ਹੈ ਘੰਟਾ ਘਰ ਦੀ ਰੌਣਕ ਮੇਲਾ।